ਇਹ ਮੁੰਡੇ ਦਾ ਹੈਪੀ ਬਰਥਡੇ ਅੱਜ ਲੈ ਕੁੜਤਾ ਵੀ ਮੈਂ ਪਾ ਕੇ ਆਇਆ ਫੇਰ ਇਹ। ਕੀ ਬਾਤ ਹੈ, ਵਾਲ ਵੂਲ ਕਟਾਈ ਫਿਰਦਾ।
ਅਪਡੇਟ ਕਰ ਲਿਆ ਫੋਨ।
Happy birthday.
Thank you. Update ਕਰ ਲਿਆ ਫੋਨ।
ਇੱਧਰ ਦੇਖ, ਪਤਾ ਨਾ ਤੇਰਾ ਬਲੌਗ ਬਣਾਇਆ ਸੀ ਅੱਜ ਤੜਕੀ ਤੜਕੀ ਪਹਿਲੀ ਵਾਰੀ ਬਰਥਡੇ ਦਾ ਮੁੰਡੇ ਦਾ। ਮੈਂ ਕਿਹਾ ਚੱਲ ਆ ਦੇਖ, ਮੈਂ ਇਹਦੇ ਕਰਕੇ ਨਾ ਮੈਂ ਇਹ ਵੀ ਕੱਪੜੇ ਪਾਏ, ਪਹਿਲੀ ਵਾਰ ਸਾਲ ਬਾਅਦ ਕੱਪੜੇ ਪਾਏ ਨੇ।
ਅੱਛਾ।
ਆਹ ਮੈਂ ਆਹ ਕੱਪੜੇ ਨਾ ਸਾਲ ਬਾਅਦ ਪਾਏ ਨੇ।
ਹਾਂ ਹਾਂ।
ਐਨਕਾਂ ਲਾ ਕੇ ਕਾਲੀਆਂ ਵੀ ਨਜ਼ਰ ਨਾ ਲੱਗ ਜੀ। ਮੁੰਡਾ
ਉਹਦੇ ਪਤਾ ਨਹੀਂ ਮਿਲਦਾ ਹੈਗਾ, ਮੈਂ ਤਾਂ ਕਰਕੇ ਲਿਆਇਆ ਬਾਈ।
ਪਾਰਟੀ ਕਰੂ ਅੱਜ, ਮੈਂ ਕਹਿੰਦਾ ਮੇਰਾ ਬਰਥਡੇ ਆ। ਚਿੱਟਾ ਕੁੜਤਾ ਮੈਂ ਮੁੰਡੇ ਨਵਾਂ ਸਮਿਆ ਲੱਗਦਾ ਮੈਨੂੰ ਤਾਂ ਹੈ ਨਾ।
ਹੋਰ ਉਹੀ ਆ ਜਿਹੜਾ ਉਦੋਂ ਦੀ ਆ, ਗੋਲਮਾਲ ਹੋ ਗਿਆ ਤੇ ਤੈਨੂੰ ਪਤਾ ਹੀ ਤਾਂ ਹੈਗਾ।
ਉਹੀ ਆ, ਉਹੀ ਆ। ਕਿਵੇਂ? ਕੀ ਗੱਲ?
ਲਿਬੜ ਗਿਆ ਸੀ ਵੀ ਪਹਿਲੇ ਦਿਨ ਪਾਇਆ, ਪਹਿਲੇ ਦਿਨ ਪਤਾ ਨੀ ਕਿਸੇ ਨੇ ਘਰੋਂ ਬਾਹਰ ਕੱਢਿਆ, ਉਹਦੇ ਨਜ਼ਰ ਲਾਤੀ, ਬਸ ਇਹਦੇ ਬਾਅਦ ਲਿਬੜੇ ਗਿਆ, ਜਾਣ ਸਾਰ ਬਦਲਣਾ ਪੈ ਗਿਆ ਪੰਜ ਮਿੰਟਾਂ ਦੇ ਅੰਦਰ।
ਅੱਛਾ, ਹਾਂ, ਇਸ ਲਿਬੜ ਗਿਆ। ਉਹ ਮੈਂ ਵੀ ਨਾ ਆਹ ਕੱਪੜੇ ਅੱਜ ਮੈਂ ਉਹੀ ਪਾ ਲਏ, ਮੈਂ ਕਿਹਾ ਚੱਲ ਦੇਖਦੇ ਆ, ਮੈਨੂੰ ਸਾਲ ਹੋ ਗਿਆ ਕੁਲਵੀਰ ਦੀ ਮੰਗਣੀ ਵੇਲੇ ਸਮਾਏ ਸੀਗੇ ਤੇ ਮੈਂ ਪਾਏ ਨਹੀਂ ਹੈਗੇ, ਮੈਨੂੰ ਵਧੀਆ ਨਹੀਂ ਲੱਗੇ।
ਹਾਂ।
ਚਲੋ ਅੱਗੇ ਦਿਖਾਉਣਾ ਸੀ ਬਰਥਡੇ ਕਿਵੇਂ ਮਨਾਉਣੇ ਆ। ਪਰ ਇਹ ਕੱਢ ਕੇ ਕਿਆ ਹੀ ਆ ਪਿਆ ਚਾਦਰਾ। ਅੱਗੇ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ 'ਚ ਕੀ ਬਣ ਰਿਹਾ ਕੀ ਨਾ, ਬਣੇ ਰਹੋ ਸਾਰੀ ਵੀਡੀਓ ਨਾਲ। ਇੱਕ ਆਹ ਆ ਗਿਆ, ਆ ਗਿਆ, ਇਹਦਾ ਹੈਗਾ ਹੈਪੀ ਬਰਥਡੇ। ਅਬੇ ਅਸੀਂ ਕਰ ਲਈ ਫੁੱਲ ਤਿਆਰੀ ਲਈ ਕੇਕ ਕੂਕ ਕੱਟਣ ਦੀ ਹਨਾ। ਬੁਲਬੁਲੇ ਬੁਲਬੁਲੇ ਫਲਾ ਦੇ ਕੰਜਰ ਨੇ, ਇੱਕ ਬੁਲਬੁਲਾ ਗਲਤ ਆ ਗਿਆ ਕਹਿੰਦੇ, ਤੇ ਉਹ ਉਹ ਫਲਾਇਆ ਹਰਪ੍ਰੀਤ ਨੇ।
ਅੱਜ ਤੇਰਾ ਸੀਨ ਕੱਢ ਦਿਆਂਗੇ ਇੱਕ।
ਮੈਂ ਇਧਰੋਂ ਪਹਿਲਾਂ ਕਿਹਾ ਸੀ ਵੀ ਯਾਰ ਨਾ ਐ ਕਰ, ਇਹਨੇ ਬੁਲਬੁਲਾ ਭੰਨਦਾ ਜੀ ਸਾਡਾ ਇੱਕ।
ਆ ਮੈਂ ਉੱਡੇ
ਡਰਾ ਕੇ ਰੱਖ ਦੋ ਦੇਖੀ ਹੋਈ।
ਤੈਨੂੰ ਕਿਹਾ ਉਦੋਂ ਬਾਅਦ ਭੰਨ ਲਈ ਯਾਰ, ਬਾਅਦ ਚ ਜਿੰਨੇ ਮਰਜ਼ੀ ਭੰਨ ਲਈ, ਬਾਅਦ ਚ ਤੈਨੂੰ ਜਵਾਬ ਨਹੀਂ, ਠੀਕ ਆ।
ਹੋਰ ਬਾਅਦ ਚ ਬਣਾ ਲਿਓ। ਵੀ ਆਇਆ ਤੇਰਾ ਸੀਨ ਕੱਢ ਕੇ।
ਥੋੜਾ ਹੱਸ ਵੀ ਜਾਈ ਜ਼ਰੂਰੀ ਆ।
ਸਾਡੇ ਬਾਲਾ ਜੀ ਨੇ ਵੀ ਅੱਜ ਕਾਟੋ ਫੁੱਲਾਂ ਤੇ ਆ ਗਈ ਤੜਕੇ ਤੜਕੇ, ਮੈਨੂੰ ਕਹਿੰਦੇ ਸਵਾਦ ਨਹੀਂ ਆ ਰਿਹਾ ਵੀਡੀਓ ਬਣਾਉਣ ਦਾ। ਫਿਰ ਇਹ ਕਿਵੇਂ ਲੱਗਿਆ ਜੀ, ਨਜ਼ਾਰਾ ਆਇਆ?
ਆ ਮੁੰਡੇ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਸਿਰਫ ਇਹ ਵਲੌਗ ਹੀ ਬਣਾਉਂਦਾ ਰਹਿੰਦਾ ਸਾਰਾ ਟਾਈਮ।
ਬਲੌਗ ਭੈਣ ਦੇ ਯਾਰ ਇਹ ਵੀ ਨਹੀਂ ਚੱਲਦੇ ਹੈਗੇ ਗਰੀਬ ਨੂੰ।
ਅਸੀਂ ਦੋ ਜਣੇ ਬਲੌਗਰ ਆ।
ਆਹ ਦੇਖ,
ਤੇ ਆਹ
ਇੱਕ ਹੋਰ
ਇੱਧਰ ਹੈਪੀ ਬਰਥਡੇ ਵਾਲੇ
ਮੁੰਡਾ
ਬਾਈ ਕੋਲ।
ਬੰਦੇ ਰੈਡੀ ਨੇ, ਬਰਥਡੇ ਮਨਾਏ ਜਾ ਰਹੇ ਨੇ।
ਇਹਦਾ ਬਰਥਡੇ ਸੀਗਾ। ਹਾਂਜੀ ਗਾਇਸ, ਇਹ ਕੁੜੀ ਦੇਖ ਲੈ ਅੱਜ ਮੇਰਾ ਬਾਹਲਾ ਟਿੰਡਰੀ ਬਈ, ਮੈਂ ਇਹਨੂੰ ਇੰਨਾ ਗੁੱਸਾ ਆਇਆ, ਮੈਂ ਮੈਂ ਕਿਹਾ ਚੱਲ ਕੀ ਬੋਲਣਾ ਹੁਣ ਵਿਚਾਰੀ ਨੂੰ।
ਆਈ ਮੈਂ ਤਾਂ
ਤੇ ਪਤਾ ਨਹੀਂ ਕਿਹੜੀ ਗੱਲੋਂ ਲੜ ਪਈ, ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਉਤਾਰਿਆ ਨੇ ਮੇਰੇ ਤੇ। ਪਰ ਕਲਿੱਪ ਲਾਉਣ ਦਾ ਸਟਾਈਲ ਵੀ ਤਾਂ ਤਕੜਾ ਬਹੁਤ ਘੈਂਟ ਆ। ਇੱਧਰ ਬੇਬੇ ਪਈ ਆ ਘੋੜੇ ਵੇਚ ਕੇ ਹਨਾ, ਇਹ ਕਹਿੰਦੀ ਵੀ ਮੈਂ ਤਾਂ ਛਾਉਣੀਆਂ, ਕਹਿੰਦੀ ਆਪਣੀ ਭੈਣ ਕੋਲ, ਉਹ ਕਹਿੰਦੀ ਜਿਹੜਾ ਉਸ ਕਰਨਾ ਕਰ ਲੋ। ਜਗਤਾਰ ਆ, ਜਗਤਾਰ ਟੋਪੀਆਂ ਲੈਣ ਤੇ ਹੋਇਆ ਪਿਆਗਾ। ਜਗਤਾਰ ਕਹਿੰਦਾ ਮੈਂ ਟੋਪੀ ਲੈਣੀ। ਨਿ- ਨਿਆਣਾ ਤੂੰ ਓਏ, ਨਿਆਣਾ ਓਏ, ਨਿਆਣਾ ਓਏ ਤੂੰ।
ਹੋਰ
ਤੇਰੀ ਤਾਈ, ਤੇਰੀ ਤਾਈ ਟੋਪੀ ਲਊ ਇਹ, ਤੇਰੀ ਤਾਈ ਦੇ ਸਿਰ ਤੇ ਦੇਵਾਂਗੇ। ਉਹ ਜਾਂਦੀ ਇਹਦੀ ਤਾਈ,
ਮੇਰੀ ਤਾਈ ਮੈਨੂੰ ਤਾਂ ਬਣਾਈ ਨਹੀਂ ਹੈਗਾ ਯਾਰ ਵੀਡੀਓ 'ਚ ਕੁਛ।
ਤੈਨੂੰ ਬਣਾਵਾਂਗੇ ਤਾਈ ਦਾ ਮੁੰਡਾ।
ਬਣਾਓ ਯਾਰ ਫਿਰ ਕਦੋਂ ਬਣਾਉਂਗੇ? ਜਦੋਂ ਮੈਂ ਬੁੜਾ ਹੋ ਗਿਆ।
ਉਹ ਜਦੋਂ ਜਦੋਂ ਤੇਰੀ ਐਂਟਰੀ ਹੋਊ ਉਦੋਂ ਆਉਣਾ ਪਊਗਾ। ਹੁਣ ਤਾਈ ਦਾ ਐਂ ਕਹਿ ਰੱਖਿਆ ਵੀ ਮੈਂ ਤਾਂ ਕੁਵਾਰੀ ਆਂਗੀ।
ਅੱਛਾ, ਹਜੇ ਵਿਆਹ ਕਰਨਾ ਤਾਈ ਦਾ।
ਹੋਰ ਤਾਈ ਦਾ ਹਜੇ ਤੇਰੇ ਤਾਏ ਨਾਲ ਵਿਆਹ ਕਰਾਂਗੇ।
ਹੋਰ ਹੁਣ ਅਸੀਂ ਕਿਵੇਂ ਪਹਿਲਾਂ ਤੈਨੂੰ ਲਿਆ ਦੀ ਹੁਣ? ਹੂੰ ਇਹ ਗਲਤ।
ਲਿਆ ਦੋ ਯਾਰ।
ਤਾਈ ਲੈ ਕੇ ਆਊਗੀ ਜਾਂ ਮੇਰਾ ਮੁੰਡਾ ਭਾਈ
ਇੱਕ ਉਹ ਕਿੱਧਰ ਭੱਗ ਗਈ? ਉਹ ਤਾਂ ਉਹ ਭੱਜ ਗਈ। ਹਾਂਜੀ, ਇਹ ਸਾਰੀ ਤਿਆਰੀਆਂ ਹੋ ਗਈਆਂ ਕੇਕ ਕੱਟਣ ਦੀਆਂ।
ਚਲੋ ਬਈ।
ਐਡੇ ਦੇਖਾ ਕੁੜੀ ਨੇ ਜਗਾੜ ਲਾਇਆ, ਬੱਲੇ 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 ਬੱਲੇ। ਕੁੜੀ ਨੇ ਚੁੰਨੀ ਦਾ ਇਸਤੇਮਾਲ ਕਰਿਆ ਜੀ, ਬੱਲੇ ਬੱਲੇ।
ਫੇਰੇ ਮੈਂ ਕਹਿੰਦਾ ਫੇਰੇ ਲੈ ਰਹੇ ਆ ਲੈ।
ਕੀ ਕਹਿੰਦਾ ਫੇਰ ਹੀ ਲੈ ਰਿਹਾ? ਉਹ ਦੇਖੀ ਇਹਦੇ ਨਾਲ ਨਾ ਲੈ ਲਈ, ਇਹ ਮਾਂਜ ਦੂ ਤੈਨੂੰ। ਸਾਰੀ ਟੀਮ ਚੱਲੀ।
ਨਾ ਹੁਣ ਮੈਂ ਇੰਨੀ ਮਾੜੀ ਹੋ ਗਈ?
ਨਾ ਨਾ, ਉਹ ਤਾਂ ਤੈਨੂੰ ਊਂ ਕਿਹਾ ਗੁੱਡੀ, ਨਾ ਐ ਨਹੀਂ ਤੈਨੂੰ ਗਲਤ ਨਹੀਂ ਕਿਹਾ ਮੈਂ। ਇਹ ਕਿਹਾ ਮੈਂ ਤੈਨੂੰ ਗੋਡਿਆਂ ਤੈਨੂੰ ਉਮਰ ਤੇ ਫਰਕ ਆ।
ਐ ਕਹਿ ਸਕਦੇ ਵੀ ਗੋਡੇ ਥੱਲੇ ਲੈ ਲੂ ਮੈਂ।
ਹਾਂ, ਗੋਡਿਆਂ ਥੱਲੇ ਲੈ ਲੂ। ਆ ਗਿਆ ਜੀ, ਆ ਗਿਆ। ਉਹ ਕੁੜੀ ਨੂੰ ਲੈ ਕੇ ਆ ਗਿਆ। ਹਰਪ੍ਰੀਤ, ਹਰਪ੍ਰੀਤ ਦਾ ਛਾਤਰੀ ਚੱਕ ਲਈ।
ਇਹ ਲੈ ਕੇ ਜਾਊਂ, ਬਣਾਉਂਗੀ ਘਰੇ।
ਕੀ ਬਣਾਏਗੀ? ਹੈ
ਕਰੀਮ।
ਕਾਦੀ ਕਰੀਮ?
ਆ ਮੇਰੇ ਫੇਸ ਤੇ ਟਾਈਨਿੰਗ ਪੈ ਗਈ ਸਾਰੇ ਕਾਲਸ।
ਆ ਤੇਰੇ ਪੈ ਗਈ ਟਾਈਨਿੰਗ।
ਉਹ ਧੁੱਪੇ ਨਹੀਂ ਫਿਰਦੇ ਰਹਿੰਦੇ।
ਆ ਚੱਲ ਆਪਾਂ ਫੜ ਕੈਮਰਾ, ਸਕਾਰਪੀਓ ਤੇ ਬੈਠਾ।
ਆਹ ਚੀਜ਼ ਤੇ ਨਾ ਸਾਰੇ ਕਾਲਸ ਜੀ ਫਿਰ ਗਈ, ਉਹਦੀ ਕਰੀਮ ਬਣਾਵਾਂਗੇ।
ਇਹਨੂੰ ਫੜਾਤਾ ਜੀ ਆਪਾਂ ਕੈਮਰਾ ਤੇ ਆਪਾਂ ਚੱਲਦੇ ਸਕੂਟਰੀ ਤੇ ਬੈਠ।
ਆਹ ਕਰੀਮ।
ਹਰਪ੍ਰੀਤ, ਕੇਕ ਤਾਂ ਆਪਣੇ ਲਵੇ ਆ, ਸਮਾਨ ਸਾਡੇ ਲਵੇ ਜੀ ਸਾਰਾ। ਚਲੋ ਆਪਾਂ ਚੱਲਦੇ ਸਕੂਟਰੀ ਤੇ। ਦੋਸਤੋ, ਹਾਂਜੀ ਦੋਸਤੋ, ਕੇਕ ਆਪਣੇ ਲਵੇ ਆ। ਜਨਤਾ ਤਿਆਰੀਆਂ ਉਹ ਕਰ ਰਹੀ ਹੈ। ਬਾਲਾ ਜੀ ਦੇਖੋ ਕਿਵੇਂ ਚਾਦਰਾ ਚੱਕੀ ਖੜੇ ਨੇਗੇ। ਟੈਂਟੜਾ। ਇਹ ਬੰਦੇ ਨਾਲ ਮੇਰੀ ਬਹੁਤ ਬਣੀ ਸ਼ੂਟ ਤੇ, ਪਹਿਲੀ ਵਾਰੀ ਆਏ ਤੇ ਸਾਡੇ ਲਵੇ, ਹਨਾ ਬਾਲਾ ਜੀ?
ਹਾਂ ਬਾਈ।
ਤੁਹਾਡੇ ਨਾਲ ਕਿੰਨੀ ਕੁ ਬਣਦੀ ਆ ਮੇਰੀ? ਬਹੁਤ ਜ਼ਿਆਦਾ ਬਣਦੀ, ਸਾਡੀ ਮੱਤ ਵੀ ਬਹੁਤ ਭਿੜਦੀ ਆ। ਮੇਨ ਗੱਲ ਤਾਂ ਆਹ ਇੱਕ ਆ ਗਿਆ ਬਦਮਾਸ਼, ਸੌ ਕੋ ਤੋਂ ਟੱਕਰਦਾ, ਪਹਿਲੀ ਵਾਰੀ ਟੱਕਰਿਆ, ਹਨਾ ਜੀ?
ਮੈਂ ਲੰਡੇ ਨੂੰ ਖੰਡਾ ਸੌ ਤੋਂ ਖਾ ਕੇ।
ਆ ਬਾਕੀ ਕੁੜੀਆਂ ਨੇ ਬਹੁਤ ਸੋਹਣੀਆਂ, ਬਹੁਤ ਗਾਈਸ ਸਾਡਾ ਬਹੁਤ। ਦੇਖ ਕੁੜੀ ਨੇ ਏਡਾ ਦਿਮਾਗ ਲਾਇਆ, ਚੁੰਨੀ ਦਾਨ ਕਰਤੀ ਇੱਕ। ਪਲੀਜ਼ ਇਹਦੇ ਵਿੱਚੋਂ ਆਪਣੀ ਚੇਪੀ ਆ ਤੇ ਆਪਣਾ ਬੁਲਬੁਲੇ ਜੇ ਲਾ ਦਿਓ। ਤੇ ਕੰਧ ਜੀ ਤੇ ਇੱਧਰ ਕਹਿੰਦੀ ਬਾਈ ਲਾਉਣ ਨੂੰ।
ਮੈਂ ਜੰਮਦੇ ਨਾ ਲਈਏ।
ਪਾਣੀ ਦੀ ਵੀ ਬੋਤਲ ਲੈ ਕੇ ਆਏ ਨੇ।
ਪਾਣੀ ਦੀ ਬੋਤਲ ਵੀ ਲੈ ਕੇ ਆਏ ਵੀ ਕਈ ਕਈ ਗੱਲ ਮਤਲਬ ਕੀ ਹੋ ਜਾਂਦਾ ਹਨਾ।
ਪੈਗ ਲਾਉਣੇ ਆਗੇ ਇੱਥੇ। ਲੈ ਗਲਾਸ ਉਹ ਵੀ ਦੋ ਹੀ ਲੈ ਕੇ ਆਏ ਵੀ ਬੰਦੇ ਤਾਂ ਦਸ ਇਕੱਠੇ ਕਰ ਲਏ ਤੁਹਾਨੇ, ਦੋ ਗਲਾਸ ਹੈ।
ਤੇ ਇਹ ਤਾਂ ਤਾਇਆ ਤਾਈ ਵਾਸਤੇ ਆ। ਆ ਤਾਈ ਹੀ ਆ ਸਾਡਾ ਤਾਇਆ ਹਨਾ। ਤੇ ਜੋੜੀ ਜੋੜੀ ਲਵੇ ਖੜੇ ਜੀ, ਜਾ ਕੇ ਲਵੇ ਖੜੇ ਮੇਲ ਖਾਂਦੀ ਆ।
ਮੇਰੀ ਮੇਰੀ ਮੰਮੀ,
ਦੇਖ ਮੇਲ ਖਾਂਦੇ। ਤਾਇਆ ਜੀ ਆਇਓ, ਦੇਖੀਏ ਸਾਸੂ ਮਾਂ ਹਾਂ ਤੇਰੀ।
ਮੇਰੀ ਸਾਸੂ ਮਾਂ, ਸਾਸੂ ਮਾਂ ਮੇਰੀ।
ਤੇ ਆ ਦੇਖੋ ਮੇਲ ਖਾਂਦੇ ਜੀ, ਸਹੀ ਗੱਲ ਆ ਹਨਾ। ਵੈਸੇ ਸਾਨੂੰ ਵਧੀਆ ਲੱਗਿਆ ਸੀ ਪਹਿਲਾਂ ਹੋਰ ਕੁੜੀ ਲੈਣ ਦੀ, ਫਿਰ ਸਾਡੇ ਚਲੋ ਆਖਰੀ ਸਲਾਹ ਵੀ ਹਰਪ੍ਰੀਤ ਨੂੰ ਬੁਲਾਉਣੇ ਅੱਗੇ। ਚਲ ਆ ਵੀ ਕਿ ਸਾਨੂੰ ਕਦੇ ਜਵਾਬ ਨਹੀਂ ਦਿੱਤਾ ਨੇ ਸ਼ੂਟ ਵਾਸਤੇ, ਹਨਾ ਬਾਈ?
ਸਾਹਮਣੇ ਆ।
ਹਾਂ, ਕਹਿੰਦੀ ਕੰਮ ਕਰਨਾ ਨਹੀਂ, ਵਿੱਚ ਵਿੱਚ ਕੁੜੀਆਂ ਦੇ ਨੇ ਐਟੀਟਿਊਡ ਦਿਖਾਉਂਦੇ ਇਹਦੇ ਵਰਗੀਆਂ ਜਿਹੜੀਆਂ ਬੈਠੇ ਇੱਕ ਜੁੰਡਲ ਜੀ। ਤੇ ਇਹ ਕਹਿੰਦੀ ਮੇਰਾ ਨਖਰਾ ਵਾਲਾ ਉੱਚਾ।
ਧੱਕੇ ਨਾਲ ਹੀ ਨਹੀਂ ਮੈਂ ਮਰ ਜਾ।
ਤੇ ਉਹ
ਮੈਨੂੰ ਐਂ ਦੱਸ ਦੇ, ਇੱਕ ਵੀ ਵੀਡੀਓ ਦੇ ਵਿੱਚ ਮੈਂ ਕਿਹਾ ਵੀ ਮੇਰਾ ਨਖਰਾ ਉੱਚਾ?
ਹੈ ਘੰਟਾ ਕੁ ਪਹਿਲਾਂ ਮੈਨੂੰ ਕਿਹਾ ਸੀ।
ਮੇਰਾ ਨਖਰਾ ਤੈਨੂੰ ਕਿਹਾ ਸੀ ਵੀ ਤੇਰਾ ਨਖਰਾ ਉੱਚਾ, ਮੇਰਾ ਨਹੀਂ।
ਨਹੀਂ ਠੀਕ ਹੈ ਯਾਰ, ਨਹੀਂ ਕੁੜੀ ਬਹੁਤ ਸਿਆਣੀ ਆ।
ਪਾਰਟੀ।
ਪਹਿਲੀ ਵਾਰੀ ਸਾਨੂੰ ਇੰਨੀ ਵਧੀਆ ਕੁੜੀ ਮਿਲੀ ਆ ਸ਼ੂਟ ਤੇ ਵੀ ਜਿਹੜਾ ਸਾਰਾ ਦਿਨ ਹੱਸਦੀ ਰਹਿੰਦੀ ਆ ਹਨਾ। ਬਹੁਤ ਘੈਂਟ ਆ। ਇੱਕ ਆ ਬੰਦੇ ਨੇ ਬਾਹਲਾ ਦੁਖੀ ਕਰ ਲਿਆ ਯਾਰ, ਇਹਦੀ ਸਕੂਟਰੀ ਨੂੰ ਭੰਨੂ ਕਦੇ ਮੈਨੂੰ ਲਾ ਜੀਰੀ ਚ ਨਾ ਵੜਦੀ ਤੂੰ।
ਆਏ ਨਹੀਂ ਕਰਦੇ।
ਭੰਨਣਾ ਦੇ ਜੀ ਆਪਣੇ ਤੇ ਪਹਿਲੀ ਬੁਲਬੁਲੇ ਘਟ ਗਏ।
ਦੱਸੋ ਉਹਨੇ ਲਾਉਣੇ ਕਿੱਥੇ ਨੇ? ਇੱਥੇ
ਆਹ ਕੰਧੀ ਤੇ ਲਾ ਦੇ।
ਸਿੰਗਲ ਸਿੰਗਲ ਕਰਕੇ ਲਾਉਣਾ ਹੈਗਾ।
ਕੰਧ ਤੇ ਲਾਉਣੇ ਆ।
ਕਿਆ?
ਕੱਟੋ ਇਹਨਾਂ ਦੇ ਪੀਸ ਕੱਟੋ।
ਆ ਪਿਆ ਜੀ ਕੇਕ, ਹੁਣ ਕੇਕ ਦਿਖਾ ਦੀ ਕਿ ਦੇਖੋ ਫੁੱਦੂ ਬਣਾਉਂਦੇ ਨੇ। ਐਤਕੀ ਅਸੀਂ ਜੁਗਾੜ ਬਹੁਤ ਵੱਡਾ ਲਾਇਆ। ਕੇਕ ਦੇ ਵਿੱਚ ਪੈਂਦਾ ਮੋਰੀ ਜੀ ਕਿਹਨੇ ਕਰਤੀ ਇਹਦਾ, ਮੈਨੂੰ ਲੱਗਦਾ ਜਾਂਦਾ ਭੱਜਿਆ ਖਾ ਲੋ ਜਿਹਦੋਂ ਖਾਦੇ ਨਾ। ਉਹ ਉਹ ਵੀ ਡਿੱਗ ਗਿਆ ਉਹ, ਇਹਦਾ ਇੱਕ ਬੁਲਬੁਲਾ ਜਿਹਾ ਲਾਇਆ ਹੋਇਆ ਸੀਗਾ, ਇਹ ਕਿਵੇਂ ਡਿੱਗਿਆ?
ਹਾਏ, ਕਿੱਦਾਂ ਘੈਂਟ ਕੇਕ ਆ ਯਾਰ। ਹਾਂ, ਇੱਥੇ ਆ ਕੇ ਧਰੀ ਚੱਲੋ।
ਇਹ ਡਿੱਗ ਗਿਆ ਯਾਰ।
ਇੱਕ ਨਹੀਂ ਹੈ ਨਾ।
ਨਹੀਂ, ਇੱਕ- ਇੱਕ ਲਾਈਨ 'ਚ ਹੀ ਲਾ ਦੋ ਚੱਲ।
ਨਾ, ਇਸ ਵੇਲੇ ਤਾਂ ਘੱਟ ਲੱਗਣਗੇ।
ਲੈ ਪਰ ਫਿਰ ਇਸ ਤੇ ਕਰ।
ਰਾਜਵੀਰ ਮਾਨ ਦੇਖੋ, ਇਹ
ਜਾਓ, ਕਿੱਥੇ ਆ?
ਉਹ ਰੈੱਡ ਵਿਚਾਲੇ ਲਾਉਣਾ।
ਅਸੀਂ ਪਹਿਲੀ ਵਾਰੀ ਕੋਈ ਮੋਟਰ ਤੇ ਖੇਤਾਂ ਨਾਲ ਇੰਨਾ ਪਿਆਰ ਆ ਜੋ ਕਿ ਜਨਮ ਦਿਨ ਮਨਾ ਰਹੇ ਨੇ।
ਨਹੀਂ, ਫਿਰ
ਤੇ ਲਾ ਦੋ ਲਾ ਦੋ ਗਾਈਜ਼, ਗਾਈਜ਼ ਲਾ ਦੋ। ਬੁਲਬੁਲੇ ਭੱਜੇ ਜਾਂਦੇ ਆ ਤੇ ਬੁਲਬੁਲੇ ਭੈਣ ਚੋ ਫੜ ਲਾ ਹਰਪ੍ਰੀਤ, ਪਾ ਜੱਫੀ ਇਹਨਾਂ ਨੂੰ ਵੀ ਭਾਈ ਫੜ ਕੇ ਬਹਿ ਜਾ ਇੱਕ ਵਾਰੀ। ਉਹ ਆ ਗਿਆ ਜੀ ਜਿਹੜਾ ਮੁੰਡਾ, ਦੇਖੋ ਵੀ ਜੁੱਤੀ ਨਹੀਂ ਪਾ ਕੇ ਆਇਆ, ਐਂ ਆ ਗਿਆ ਫੇਰ ਵੀ ਕਹਿੰਦਾ ਚੱਲ ਐਂ ਕੱਟਾਂਗੇ ਕੇਕ ਇਹਦਾ ਜਨਮ ਦਿਨ ਅੜਾਇਆ ਨਹੀਂ ਹੈਗਾ, ਕਹਿੰਦੀ ਇਹ ਚ ਕੀ ਅੜਾਤਾ
ਆ ਕੀ ਅੜਾਤਾ ਇਹਦੇ ਵਿੱਚ?
ਦੇ ਲੋ ਓਏ ਬਾਪੂ ਦੀ ਮੋਟਰ ਹਨਾ।
ਨਹੀਂ। ਆ ਕੀ ਕਹਿੰਦੀ ਬਾਈ, ਗੱਲ ਤਾਂ ਸੁਣ ਲਾ ਰਾਜਵੀਰ।
ਓਏ, ਤੁਸੀਂ ਆਪਣੇ ਬਾਪੂ ਦਾ ਲੈ ਲਓ ਨਾ ਸੀਨ ਜਾਂ ਵੀ ਬਾਪੂ ਸਾ- ਹੋਰ
ਉਹ ਬ- ਅਸੀਂ ਲੈਣਾ ਸੱਚ, ਅਸੀਂ ਲੈਣਾ ਯਾਰ।
ਕਾਹਦਾ?
ਲਾਈ ਲਾਈ ਲਾਈ।
ਵੀ ਬਾਪੂ ਆਹ ਕਰਦਾਗਾ ਸਜਾਵਟ।
ਮੈਕ ਮੈਕ ਦੀ ਮੈਕ ਮੈਕ ਦੇ ਹੋਰ।
ਨਹੀਂ, ਗੱਲ ਤਾਂ ਸੁਣ ਲੈ ਮੇਰੀ। ਆ ਕੀ ਕਹਿੰਦੀ ਤੀ? ਕਹਿੰਦੀ ਆ ਕੀ ਅੜਾਤਾ ਇਹ ਚ।
ਕੋਈ ਬੁਲਾਓ ਤਾਂ
ਹੋਰ
ਇਹਨੇ ਆਪੇ ਕਿਹਾ ਸੀ ਥੋੜੂ ਗਿਆ।
ਫਿਰ ਤੂੰ ਇਹਨੂੰ
ਹੂੰ।
ਉਹ ਬਾਪੂ ਦਾ ਸੀ ਲੈਂਦੇ ਆ ਆਹ।
ਨਾ ਦੁਬਾਰਾ ਦੁਬਾਰਾ ਮੈਂਸ਼ਨ ਕਰ ਇਸ ਚੀਜ਼
ਮੈਂ ਮੈਂ ਤਾਂ ਤੇਰੇ ਕਰਕੇ ਮੈਂਸ਼ਨ ਵੱਧ ਤੋਂ ਵੱਧ ਕਰੂੰਗਾ।
ਚੱਲ ਚੱਲ
ਨਾ, ਇਹ ਚੀਜ਼ ਨੂੰ।
ਯਾਰ, ਪਤਾ ਨੀ ਕਿੰਨੀ ਕੁ ਸੱਦੀਆਂ ਹੋਣਗੀਆਂ ਹੁਣ।
ਹਾਂ
ਜਦ ਖਾਣ ਨੂੰ ਤਾਂ ਬਣਾਉਂਦੇ ਬਣਾ ਲਓ ਤੁਸੀਂ ਹਨਾ। ਨਹੀਂ ਇੱਧਰ ਮੈਂ ਬੁਲਾ ਲਈ ਸਾਨੂੰ ਪਹਿਲਾਂ ਆਈ ਤੇ ਵੀ ਕੁਛ ਖਾਓਗੇ, ਭੁੱਖੀ ਮਰ ਗਈ, ਚੱਲ ਆ
ਮਲਾਰੀ ਕਰ ਪਹਿਲੇ ਆਇਆ ਹੋਰਾਂ ਨੂੰ ਜਾ ਕੇ
ਚੱਲ ਮੇਰੇ ਨਾਲ ਦੀ ਮੈਨੂੰ ਲੱਗਦਾ ਆ ਗਈ ਕੋਈ ਗੱਲਾਂ ਮਾਰਨ ਨੂੰ।
ਆਏਂ ਕਰ।
ਇਹਦਾ ਟਾਈਮ ਪਾਸ ਕਰੂੰ।
ਹੋਰ ਤੂੰ ਕੀ ਹੋਰ ਪਤਾ ਹੀ ਕਰਨਾ ਬੇਬੇ? ਇਹ ਕਹੂੰ ਵੀ ਨਾ ਨਾ ਮੈਂ ਨਹੀਂ ਜਾਣਾ ਹਨਾ, ਤੂੰ ਧੱਕੇ ਨਾਲ ਬਾਂਹ ਫੜ ਕੇ ਖਿੱਚ ਕੇ ਅੰਦਰ ਲੈ ਜੀ।
ਹਾਂ, ਨਹੀਂ ਤੂੰ ਆ ਜਾ, ਤੈਨੂੰ ਮੈਂ ਖਵਾਵਾਂ।
ਨਹੀਂ ਨਹੀਂ ਆ ਜਾ ਜਾ, ਕਿਉਂ ਸੰਗੀ ਜਾਨੀ ਆ ਭਾਈ, ਫਿਰ ਕੀ ਹੁੰਦਾ? ਲੈ
ਚੱਲ ਹੋਰ ਕਹਾਂ ਤਾਂ ਮੈਨੂੰ
ਉਹ ਜੋ ਜਿਵੇਂ ਕਹੂਗੀ ਇੱਥੇ ਗੱਲਾਂ ਚੱਲ ਵੀ ਇੱਧਰ ਆ ਜਾ।
ਐਂ ਕੀ ਹੁੰਦਾ?
ਤੁਸੀਂ ਪਈ ਰਹਿੰਦੇ, ਮੈਂ ਤੁਰ ਕੇ ਆਉਂਦਾ।
ਨਾ ਨਾ, ਕੁਰਸੀ ਤੇ ਨਹੀਂ ਬੇਬੇ, ਚੱਕ ਕੇ ਲੈ ਕੇ ਆਈ, ਵਧੀਆ ਬਣ ਰਿਹਾ ਸੀ ਉਹ ਸਾਰਾ।
ਮੇਰਾ ਜਮ
ਹਾਰ ਟੰਗਿਆ ਵੀ।
ਬਹੁਤ ਹੀ ਆਈ ਲੈ। ਚੱਲ ਹੁਣ ਤਾਂ ਬ੍ਰੈਡ ਬਣ ਆਹ ਪਕੌੜੇ ਬਣ ਰਹੇ ਨੇ, ਖਾਊਂਗੀ।
ਆ
ਮਸਾਂ ਸਿਲੰਡਰ ਲੈ ਕੇ ਆਏ ਨੇ ਪਲੇਗ ਦੇ ਜਾਣੇ।
ਸਾਈ ਅੱਖਾਂ ਪੱਕ ਗਈਆਂ।
ਐਂ ਗਾਲਾਂ ਜਿਹੀਆਂ ਕੱਢਦੇ ਵੀ ਦੋ ਕੁ। ਚੱਲ।
ਚਲੋ ਹੈ ਤੜਕੇ ਦੀਆਂ ਅੱਖਾਂ ਪੱਕ ਗਈਆਂ। ਹੁਣ ਸਿਲੰਡਰ ਲੈ ਕੇ ਆਈ, ਹੁਣ ਕੁਛ ਨਾ ਕੁਛ ਤਾਂ ਕਰਨਗੇ। ਹੁਣ ਸਾਡੇ ਵਧੀਆ ਭੁੱਖੇ ਮਰ ਗਏ। ਨਾ ਇਹ ਤਾਂ ਅੱਖੀ ਵਾਲੇ ਹੋਰ ਨੇ। ਮੈਂ ਇੱਥੇ ਬਿੰਦ ਦਮ ਲੈ ਕੇ ਜਾਂਦੀ ਹਾਂ। ਹਾਲੇ ਕਿਹੜਾ ਪਹਿਲਾ ਪੂਰੇ ਤਾਂ ਮੇਰੇ ਕੋਲੇ ਆ ਜਾਊਗਾ। ਅੰਦਰ ਬੱਤੀ ਸੇ ਬੈਠਾ, ਦੇਖਦੀ ਹਾਂ ਕੀ ਬਣਦਾ। ਆ ਕਿਹੜੀ ਆ ਰਹੀ ਹੈ? ਆ ਜਿਹੜੇ ਬੈਰੇ ਬੂਰੇ ਕਹਿੰਦੇ ਕਿਤੇ ਉਹ ਵੀ ਮਾਈ ਭੈਣ ਆ ਰਹੀ ਹੈ। ਹਾਂ, ਸਾਈਆਂ ਕਿਤੇ ਹੋਰ, ਵਧਾਈਆਂ ਕਿਤੇ ਹੋਰ। ਮੈਂ ਤਾਂ ਭੁੱਖੀ ਮਰਦੀ। ਜਿਹੜਾ ਇਹ ਰੱਜ ਕੇ ਜਾਊਗੀ, ਦੇਖਦੀ ਹਾਂ। ਮੈਂ ਟਾਈਮ ਪਾਸ ਹੋ ਜੂ, ਮੈਂ।
ਮੇਰੇ ਘਰ ਗੱਲਾਂ ਮਾਰ ਕੇ ਕਿਹੜੀ ਹੋਈ ਹੈ ਮੇਰੀ ਭੈਣ ਦੀ ਇਹਦੀ ਭੈਣ ਭੂਣ ਹੋ ਸਕਦਾ ਲੱਗਦਾ ਹੈ। ਨਾ ਹੋਊਗਾ ਵੀ ਸ਼ੱਕ ਪੈਂਦਾ ਮੈਨੂੰ। ਚੱਲ ਕੋਈ ਨਾ, ਆਉਣ ਦੇ ਮੇਰੇ। ਮੈਂ ਹੌਲੀ ਹੌਲੀ ਸਾਰਾ ਭੇਤ ਲੈਂਦੀ, ਭੱਜ ਕੇ ਤਾਂ ਆਈਏ। ਭੈਣਾਂ ਕੀ ਨੱਕ ਲੈ ਕੇ ਆਉਣਗੀਆਂ ਵਿਚਾਰੀਆਂ, ਲੁਕ ਛਿਪ ਕੇ ਆਉਣਗੀਆਂ।
ਲੈ ਹੁਣ ਤੂੰ ਮੂੰਹ ਜਾ ਬਈ ਤੂੰ ਆਏ ਜਦੋਂ ਤੂੰ ਕਵਰ ਉਹ ਦੂਜੇ ਕੰਮ ਕਰ ਇੱਥੋਂ ਆਏ ਜੇ ਬੰਨ ਕੇ।
ਹਾਂ, ਗੈਲ ਗੱਠ ਦੀ ਲਾਂਦੀਆਂ ਨੇ ਦਿੰਦੀ ਇਹ ਵੀ ਜਾ
ਚੋਕਰ ਕੱਢਣਾ
ਹਾਂ, ਇਹ ਤਾਂ ਬੋਲਦੀ ਹੈਗੀ ਆ।
ਗੈਲ ਗੱਠ ਦੇ ਲੈ ਜੂੜੇ ਵਾਲੇ ਥਾਵੇਂ ਲੈ। ਤੇ ਨੀਰਾ ਗੋਹਾ ਡਿੱਗਿਆ ਹੋਇਆ, ਹੁਣ ਕਹਿੰਦਾ ਹੋਰ ਲਿਆ ਕੇ ਗੋਰੇ ਪਾਉਣੇ।
ਅੱਛਾ,
ਪਤਾ ਨੀ ਕੀ ਉਹ ਰੇੜੀ ਲਿਆਊਗਾ, ਕਿੱਥੋਂ ਗੋਹਾ ਚੱਕ ਲਊਗਾ।
ਬਾਅਦ ਚ ਬੰਨਾ।
ਨਹੀਂ ਵੀ ਗੰਡੇ ਗਲੀ ਐਡੇ ਐਡੇ ਗੰਡੇ ਤੇ ਉਹ ਜਿਹੜੇ ਥੱਲੇ ਪਾਉਣਾ, ਪਤਾ ਨੀ ਗਲਦੇ ਨੇ ਨੀ ਕੁੱਤੇ
ਇਹਦਾ ਬਾਲੇ ਕੱਢਦੇ ਨੇ ਬੇਬੇ।
ਉਹਦੇ ਕਰਦੇ ਨੇ। ਨਹੀਂ ਕੁੜੀਏ, ਤੂੰ ਮੇਰੀ ਗੱਲ ਸੁਣ ਕੇ ਜਾ ਬਾਈ।
ਮੈਂ ਨਹੀਂ ਸੁਣਦੀ,
ਬੇਬੇ ਐ ਕਦੀ ਕਿ ਸੁਣ ਮੇਰੀ ਗੱਲ,
ਮੈਂ ਨਹੀਂ ਸੁਣਦੀ।
ਨਾ ਸੁਣੇਗੀ।
ਇਹਨੇ ਇੱਥੇ ਲੱਗੇ ਹੋਗੇ, ਤੂੰ ਖੜੀ ਹੋ ਜੀ, ਐ ਲੱਗੇ ਯਾਰ ਆ, ਤੂੰ ਖੜੀ ਹੋ ਜੀ ਭਾਈ, ਰੁਕ ਆਇਆ।
ਹਾਂ, ਮੈਂ ਖੜ, ਤੂੰ ਸੁਣੀ ਫੇਰ। ਨਹੀਂ, ਉਹਨਾਂ ਦਾ ਘਰ ਤਾਂ ਆ ਤੀ।
ਹਾਂ ਆਹਾ ਘਰ ਆ, ਤੂੰ ਗਾਹਾਂ ਕਿੱਧਰ ਜਾਨੀ ਹੈਗੀ? ਮੈਨੂੰ ਪਤਾ ਨਾ, ਆਏ ਨਾ ਕਹੀਂ ਬੇਬੇ, ਆ ਜਾ, ਆਹੀ ਘਰ ਹੈਗਾ, ਆ ਜਾ ਕੇਕ ਕੱਟੀਏ।
ਨਹੀਂ ਤੂੰ ਜਾ ਕੇ ਨਾ, ਤੂੰ ਭੈਣ ਲੱਗਦੀ ਆ ਉਹਦੀ ਮੈਨੂੰ ਲੱਗਦਾ।
ਇੱਥੇ ਇਹਦੇ ਡਾਇਲੌਗ ਲਾਉਂਗੇ ਹੈ ਕੇਕ ਕੱਟੇ, ਇਹਨਾਂ ਨੂੰ ਕੀ ਪਤਾ ਵੀ ਮੇਰਾ ਮੇਰਾ ਜਨਮ ਦਿਨ ਸੀ ਅੱਜ, ਉਹ ਵੀ ਕਨਫਿਊਜ਼ ਆ ਨਾ।
ਸਾਰੇ ਫੇਰ
ਬੇਬੇ ਕਹਦੂ ਨਹੀਂ ਕੱਟਣਗੇ ਤਾਂ ਅਗਲੇ, ਆਪਾਂ ਤਾਂ ਦੋਵੇਂ ਖਾਵਾਂਗੇ।
ਚੱਲ ਤੂੰ ਚੱਲ।
ਠੀਕ ਹੈ ਜੀ, ਚਲੋ
ਕੇਕ ਕੱਟਣਾ ਆ।
ਨਹੀਂ ਕੱਟਣਗੇ ਦਾ ਪੁੱਤ ਅਗਲਾ, ਆਪਾਂ ਤਾਂ ਖਾਣ ਵਾਲੇ ਆ। ਤੂੰ ਆ ਪਹਿਲਾਂ ਦੱਸ ਮੈਨੂੰ, ਮੂੰਹ ਜਿਹਾ ਕਦੋਂ ਬੰਨੇ?
ਅੱਛਾ, ਆ ਆ ਮੂੰਹ ਇਹ ਤਾਂ ਮੇਰੀ ਨਾ ਮਾਤਾ ਨਿਕਲ ਗਈ।
ਹਾਂ, ਊ ਤੇਰੀ ਮਾਤਾ ਵੀ ਨਿਕਲ ਗਈ। ਉਹ ਨਹੀਂ, ਪਹਿਲਾਂ ਤੇਰੀ ਆ ਨਿਕਲ ਕੇ ਆ ਗਈ, ਛੋੜੇ ਲੂਏ ਪੈ ਗਿਆ।
ਓਹੋ
ਵੇ ਦੁਬਾਰਾ ਦੁਬਾਰਾ ਹੁੰਦਾ ਹੀ ਤਾਂ ਹੁੰਦਾ ਮੇਰੇ ਐਕਸ਼ਨ।
ਓਹੋ, ਇਹ ਤਾਂ ਬੇਬੇ ਮੇਰੇ ਨਾ ਮਾਤਾ ਨਿਕਲ ਗਈ,
ਇਹ ਆਇਆ ਜੀ ਕਹਿੰਦਾ ਹੁਣ ਇਹਨੂੰ ਕੀ ਕਹਾਂ, ਉਹ ਬੇਬੇ ਮਾਤ ਨਿਕਲ ਗਿਆ ਜੀ
ਮੇਰੀ ਮਾਤਾ ਨਿਕਲ। ਹਾਂ ਚੱਲ,
ਐ ਸੋਚ ਕੇ ਜੇ ਕਹੀਂ ਆਲੇ ਦੁਆਲੇ।
ਆਏ ਜੀ।
ਹਾਂ ਬੇਬੇ ਬੇਬੇ ਚੱਲ।
ਹਾਂ ਵੀ ਹੁਣ ਕੀ ਕਹਾਂ ਇਹਨੂੰ, ਹਨਾ ਰੈਡੀ।
ਹੁਣ ਇਹਨੂੰ ਮੈਂ ਕੀ ਕਵਾਂ ਕਿ ਕਾਹਤੋਂ ਮੂੰਹ ਬੰਨਿਆ? ਉਹ ਤਾਂ ਇਹਨੇ ਖਹਿੜਾ ਨਹੀਂ ਛੱਡਣਾ, ਬਹਾਨਾ ਤਾਂ ਕੋਈ ਲਾਉਣਾ ਹੀ ਪੈਣਾ। ਇਹ ਤਾਂ ਨਾ ਮੇਰੀ ਮਾਤਾ ਨਿਕਲ ਗਈ ਬੇਬੇ।
ਉਹ ਨਹੀਂ।
ਖੜਾ ਖੜਾ ਵੇ ਹੁਣ ਕਹਿੰਦੀ ਉਹ ਨਹੀਂ, ਹਾਏ ਐਡੀ ਵੱਡੀ ਨੂੰ ਪਾਲ ਪਾਲ ਕੇ ਤੇਰੀ ਮਾਤਾ ਨਿਕਲ ਗਈ, ਪਹਿਲਾਂ ਤੇਰੀ ਭੈਣ ਨਿਕਲ ਗਈ, ਹਾਏ ਤੂੰ ਤਾਂ ਸਾਰੇ ਟੱਬਰ ਨਿਕਲਦੇ ਫਿਰਦੇ ਹੋ, ਹਾਏ ਹਾਏ ਬੇੜਾ ਬਹਿ ਜਾ ਬੇੜਾ।
ਆ ਬਾਂਹ ਛੱਡਦੀ ਮੇਰੀ ਫਿਰ, ਆ ਬਾਂਹ ਛੱਡਦੀ ਬੇਬੇ ਫਿਰ ਚੰਗਾ, ਬਾਅਦ ਵਿੱਚੋਂ ਮੂੰਹ ਕਰਨ ਲੱਗੀ।
ਹਾਂ ਆਏ ਖਾ।